Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਇੱਥੇ ਘੱਗੇ ਦੇ ਵਿੱਚ ਐਮਐਲਏ ਦੇ ਬੇਟੇ ਆਏ ਸੀ, ਜਿਨ੍ਹਾਂ ਨੇ ਉਦਘਾਟਨ ਕੀਤਾ ਹੈ ਜੋ ਵਾਟਰ ਸਪਲਾਈ ਦੀ ਇੱਥੇ ਘੱਗੇ ਪਿੰਡ 'ਚ ਬਹੁਤ ਜ਼ਿਆਦਾ ਕਮੀ ਸੀਗੀ, ਸੀਵਰੇਜ ਦੀ ਬਹੁਤ ਜ਼ਿਆਦਾ ਕਮੀ ਸੀਗੀ। ਅੱਜ ਉਹਨਾਂ ਨੇ ਕਮੀ ਉਹ ਪੂਰੀ ਕੀਤੀ ਹੈ। ਅੱਜ ਉਹਨਾਂ ਨੇ ਇੱਥੇ ਆ ਕੇ, ਐਮਐਲਏ ਸਾਹਿਬ ਦੇ ਬੇਟੇ ਨੇ ਆ ਕੇ ਸੀਵਰੇਜ ਦਾ ਤੇ ਵਾਟਰ ਸਪਲਾਈ ਦਾ ਉਦਘਾਟਨ ਕੀਤਾ ਸੀਗਾ।
ਅਸੀਂ ਆਪਣੇ ਬਲਾਕ ਪ੍ਰਧਾਨ ਜੀ ਨੇ, ਸ਼ਹਿਰੀ ਪ੍ਰਧਾਨ ਜੀ ਨੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਦਨ ਅੰਕਲ ਦੇ ਪਾਓ ਜੀ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ
ਮੈਂ ਲੈ ਕੇ
ਬੰਦੇ ਸਾਰੇ ਵਧੀਆ ਨੇ। ਨਮਸਕਾਰ।
ਨਮਸਕਾਰ ਜੀ, ਨਮਸਕਾਰ ਜੀ। ਮੁਬਾਰਕਾਂ ਜੀ ਬਹੁਤ ਬਹੁਤ।
ਤੁਹਾਨੂੰ ਜੀ ਬਹੁਤ ਬਹੁਤ। ਅਵਤਾਰ ਉਹ ਫੜ ਲਓ।
ਇੱਕ ਤਾਂ ਭਾਈ ਰੱਖੋ।
ਨਹੀਂ, ਠੀਕ ਹੈ ਜੀ, ਕੱਪੜਾ ਲਾ
ਸਰ, ਮਾੜਾ ਸਾਈਡ ਮੈਡਮ, ਮੈਡਮ ਨਾਲ ਖੜ ਜਾਓ।
ਕੋਈ ਨਾ, ਕੋਈ ਨਾ, ਆ ਜਾਓ ਐਕਸੀਅਨ ਸਾਹਿਬ, ਐਸਡੀਓ ਸਾਹਿਬ ਆ ਜਾਓ।
ਚਾਚੇ, ਫੋਟੋ ਦੁਬਾਰਾ ਖਿੱਚੀ ਯਾਰ।
ਇੱਧਰ ਦੇਖੋ ਜੀ, ਇੱਧਰ ਮੈਡਮ ਜੀ, ਇੱਧਰ ਦੇਖੋ।
ਹੈਲੋ ਸਿਮਰਨ, ਉਰੇ ਆ ਜਾ, ਇੱਧਰ ਉਰੇ ਆ ਜਾ, ਉਰੇ ਆ ਕੇ ਖਿੱਚ ਲੈ।
ਇੱਕ ਫੋਟੋ ਕਰਾ ਲਓ, ਸਾਰੇ ਖੜਾ ਲਓ ਜੀ।
ਉਦਘਾਟਨ ਹੈ ਜਿਹਦੀ ਲਾਗਤ 15,28,000 ਰੁਪਏ ਆਈ ਹੈ। ਪਿੱਛੇ ਜਿਹੇ ਕਰਕੇ ਜਿਹੜੀ ਘੱਗੇ ਵਾਰਦਾਤ ਹੋਈ ਸੀਗੀ 35 ਲੱਖ ਰੁਪਏ ਵਾਲੀ, ਉਹ ਕੈਮਰੇ ਦੇ ਬਦੌਲਤ ਹੀ ਸੋਲਵ ਹੋਈ ਹੈ, ਜਿਹੜੀ 24 ਘੰਟੇ ਦੇ ਵਿੱਚ ਪੁਲਿਸ ਨੇ ਆਪਦੀ ਕਾਰਵਾਈ ਕਰੀ ਸੀਗੀ। ਤੇ ਦੂਜਾ ਜੀ, ਇਸ ਨਾਲ ਕੈਮਰੇ ਨਾਲ ਇੰਨਾ ਕੁ ਫਾਇਦਾ ਹੈ, ਜਿਵੇਂ ਪਿੱਛੇ ਜਿਹੇ ਐਗਜ਼ਾਮਪਲ ਤੁਹਾਨੂੰ ਦੇ ਕੇ ਹਟਿਆ ਕਿ ਚੋਰੀ ਹੋਈ ਸੀਗੀ 35 ਲੱਖ ਦੀ। ਜੇ ਕੋਈ ਐਕਸੀਡੈਂਟ ਵਗੈਰਾ ਵੀ ਹੁੰਦਾ ਹੈ, ਜਿਵੇਂ ਐਕਸੀਡੈਂਟ ਕਰਕੇ ਕੋਈ ਭੱਜ ਜਾਂਦੇ ਆ, ਉਹਨਾਂ ਨੂੰ ਵੀ ਟਰੇਸ ਕੀਤਾ ਜਾ ਸਕਦਾ। ਜੇ ਕੋਈ ਕ੍ਰਿਮੀਨਲ ਐਕਟੀਵਿਟੀ ਹੈ, ਉਹਨਾਂ ਨੂੰ ਟਰੇਸ ਕੀਤਾ ਜਾ ਸਕਦਾ। ਅਤੇ ਇਹਦੇ ਨਾਲ ਇਹ ਵੀ ਸਮਾਜ ਦੇ ਵਿੱਚ ਪੋਜ਼ੀਟਿਵਿਟੀ ਆਊਗੀ। ਬੰਦਾ ਜੇ ਕੋਈ ਕ੍ਰਾਈਮ ਵੀ ਕਰਦਾ ਤਾਂ ਕੈਮਰੇ ਵੱਲ ਦੇਖ ਕੇ ਆਪਦਾ ਸੋਚ ਸਮਝ ਲੈਂਦਾ ਕਿ ਮੈਂ ਹੁਣ ਗਲਤ ਕਰ ਰਿਹਾ, ਮੈਂ ਟਰੇਸ ਹੋ ਜਾਊਗਾ ਕਿਤੇ ਨਾ ਕਿਤੇ। ਸੋ ਇਸ ਚੀਜ਼ ਦਾ ਬਹੁਤ ਫਾਇਦਾ ਹੈ ਸਮਾਜ ਨੂੰ।
ਕਿੰਨੇ ਕੈਮਰੇ ਲੱਗੇ ਨੇ ਇਹਦੇ ਵਿੱਚ ਜੀ?
ਇਹ 'ਚ ਟੋਟਲ 17 ਕੈਮਰੇ ਆ ਜੀ, ਤੇ ਜਿਹੜੇ 17 ਕੈਮਰੇ ਆ ਪੁਲਿਸ ਦੇ ਅਕੋਰਡਿੰਗ ਹੀ ਇੰਸਟਾਲ ਕੀਤੇ ਗਏ ਆ।
ਜੀ।
ਹਾਂਜੀ।
ਹੈੱਡ ਆਫਿਸ ਇਹਦਾ ਨਗਰ ਕੌਂਸਲ ਦੇ?
ਹਾਂਜੀ, ਨਗਰ ਕੌਂਸਲ ਹੈੱਡ ਆਫਿਸ।
ਕੀ ਫਾਇਦਾ ਹੋਊਗਾ ਇਹਦੇ ਨਾਲ ਆਉਣ ਵਾਲੇ ਸਮੇਂ ਵਿੱਚ?
ਫਾਇਦਾ ਤਾਂ ਬਹੁਤ ਹੈ ਜੀ, ਤੁਹਾਨੂੰ ਦੱਸ ਕੇ ਹਟਿਆ ਹੁਣੇ, ਜਿਵੇਂ ਚੋਰੀ ਹੋ ਗਈ, ਕੋਈ ਐਕਸੀਡੈਂਟ ਵਗੈਰਾ ਹੋ ਗਿਆ, ਕੋਈ ਵੀ ਕ੍ਰਿਮੀਨਲ ਐਕਟੀਵਿਟੀ ਹੋ ਗਈ ਜੀ, ਉਹਨੂੰ ਸੋਲਵ ਕਰਨ ਦੇ ਵਿੱਚ ਬਹੁਤ ਮਦਦ ਮਿਲਦੀ ਹੈ। ਠੀਕ ਹੈ।
ਬਸ।
ਮੈਡਮ ਤੁਸੀਂ ਆ ਜਾਓ।
ਹਾਂਜੀ ਸਰ, ਆਪਣਾ ਇਹ ਉਦਘਾਟਨ ਅੱਜ ਤੁਸੀਂ ਕੀਤਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਮ, ਇਹ ਵਾਟਰ ਟਰੀਟਮੈਂਟ ਪਲਾਂਟ ਹੈ ਜੀ। ਇਹ ਜਿਹੜੇ ਲੋਕ ਪਾਣੀ ਤੋਂ ਵਾਂਝੇ ਸੀਗੇ, ਜਿਨ੍ਹਾਂ ਦੇ ਘਰ ਪਾਣੀ ਖਰਾਬ ਆਉਂਦਾ ਸੀਗਾ, ਜਿਵੇਂ ਕਿ ਕਈ ਵਾਰੀ ਪਾਣੀ ਦਾ TDS ਬਹੁਤ ਹਾਈ ਹੁੰਦਾ, ਉਹ ਪਾਣੀ ਪੀਣ ਜੋਗਾ ਨਹੀਂ ਹੁੰਦਾ ਜੀ। ਸੋ ਆਪਣੇ ਮਾਨਯੋਗ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਤੇ ਐਮਐਲਏ ਸਾਹਿਬ ਵੱਲੋਂ ਇਹ ਗ੍ਰਾਂਟ ਦਿੱਤੀ ਗਈ ਹੈ ਜੀ, ਤੇ ਇਹਦੀ ਲਾਗਤ ਟੋਟਲ 3.
ਸੌਰੀ, 3 ਕਰੋੜ 65 ਲੱਖ ਰੁਪਏ ਜੀ। ਤੇ ਇਹਦੇ ਜਿਹੜਾ ਮੇਨ ਕੰਮ ਹੈ, ਇਹਦੇ ਦੋ ਪਾਰਟ ਨੇ ਜੀ।
ਠੀਕ ਹੈ।
ਹੁਣ ਤਾਂ ਜਿਹੜਾ ਇਹ ਹੈ ਲਾਈਨਾਂ, ਪਾਈਪ ਲਾਈਨਾਂ ਵਾਲਾ, ਇਹ ਜਿਹੜਾ 6 ਕਿਲੋਮੀਟਰ ਲੰਬੀ ਪਾਈਪਲਾਈਨ ਪਾਈ ਜਾਣੀ ਹੈ ਜੀ, ਜਿਹੜਾ ਨਹਿਰ ਤੋਂ ਪਾਣੀ ਲਿਆ ਜਾਏਗਾ ਤੇ ਵਾਟਰ ਟਰੀਟਮੈਂਟ ਪਲਾਂਟ ਬਣਾਇਆ ਜਾਏਗਾ, ਜਿੱਥੇ ਉਹ ਪਾਣੀ ਪਿਊਰੀਫਾਈ ਕਰਕੇ ਲੋਕਾਂ ਦੇ ਘਰਾਂ ਤੱਕ ਜਾਏਗਾ ਜੀ। ਤੇ ਇੱਕ ਟਿਊਬਵੈਲ ਕਨੈਕਸ਼ਨ ਵੀ ਹੈਗਾ ਤੇ ਬਸ ਇੰਨਾ ਹੈ ਜੀ।
ਸਰ, ਇੱਕ ਸਵਾਲ ਮੈਨੂੰ ਹੋਰ ਹੈ ਵੀ ਜੋ ਨਾ ਆਪਣੇ ਗਿਆਨ ਸਾਗਰ ਗੁਰਦੁਆਰਾ ਹੈ, ਉਹ ਉੱਚੀ ਥਾਂ ਹੈ, ਉੱਥੇ ਪਾਣੀ ਦੀ ਸਪਲਾਈ ਨਹੀਂ ਹੁੰਦੀ, ਹਾਲੇ ਤੱਕ ਫਿਲਹਾਲ ਨਹੀਂ ਹੋਈ, ਵੀ ਕੀ ਪਾਣੀ ਦੀ ਸਪਲਾਈ ਉੱਥੇ ਵੀ ਹੋਏਗੀ?
ਹਾਂਜੀ। ਹਾਂਜੀ ਮੈਮ, ਜ਼ਰੂਰ ਹੋਏਗੀ। ਘੱਗਾ ਨਗਰ ਕੌਂਸਲ ਦੇ ਵਿੱਚ ਜਿੰਨੀ ਵੀ ਜਗ੍ਹਾ ਆਉਂਦੀ ਹੈ, ਉੱਥੇ ਸਾਰੀ ਜਗ੍ਹਾ 'ਤੇ ਪਾਣੀ ਦੀ ਸਪਲਾਈ ਹੋਊਗੀ।
ਪਰ ਉਹ ਤਾਂ ਜਗ੍ਹਾ ਤੋਂ ਬਾਹਰ ਹੈ।
ਠੀਕ ਹੈ। ਤੇ ਦੂਜਾ ਨਾ ਆਪਣਾ ਜੋ ਘੱਗੇ ਦਾ ਕੁਝ ਏਰੀਆ ਹੈ ਜੋ ਲਾਲ ਲਕੀਰ ਤੋਂ ਬਾਹਰ ਹੈ, ਕਿ ਉਹ ਆਪਣਾ ਅੰਦਰ ਆਏਗਾ, ਲਾਲ ਲਕੀਰ ਚ ਆਏਗਾ ਉਹਦੇ ਬਾਰੇ?
ਠੀਕ ਹੈ ਜੀ। ਮੈਮ, ਇਸ ਬਾਰੇ ਤਾਂ ਐਮਐਲਏ ਸਾਹਿਬ ਹੀ ਦੱਸ ਸਕਦੇ ਜੀ।
ਨਹੀਂ ਸਰ, ਤੁਹਾਨੂੰ ਥੋੜਾ ਬਹੁਤਾ ਪਤਾ ਹੋਣਾ ਹੋਊਗਾ।
ਮੈਮ, ਮੈਂ ਤੇ ਦੇਖੋ ਕਈ ਵਾਰੀ ਬਿਆਨ ਗਲਤ ਦਿੱਤਾ ਜਾਂਦਾ, ਜਿਹੜਾ ਇਹ ਤਾਂ ਐਮਐਲਏ ਸਾਹਿਬ ਹੀ ਦੱਸਣਗੇ।
ਠੀਕ ਹੈ। ਠੀਕ ਹੈ ਸਰ।
ਹਾਂਜੀ।
ਠੀਕ।
ਠੀਕ।
ਜੀ, ਅੱਜ ਦਾ ਜਿਹੜਾ ਉਦਘਾਟਨ ਹੋਇਆ, ਕਾਹਦਾ ਉਦਘਾਟਨ ਕੀਤਾ ਗਿਆ, ਕਿੱਥੇ ਕੀਤਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਸਰਕਾਰ ਬਾਰੇ?
ਸਾਨੂੰ ਮਾਣ ਆ ਜੀ ਪੂਰੇ ਹਲਕਾ ਨਿਵਾਸੀਆਂ ਨੂੰ, ਕਿਉਂਕਿ ਅੱਜ ਘੱਗੇ ਦੇ ਵਿੱਚ ਜਿਹੜੇ ਕੈਮਰਿਆਂ ਦੀ ਜਿਹੜੀ ਲੱਗਣ ਦੀ ਤਰਵੀਜ ਰੱਖੀ ਸੀ ਮੈਡਮ ਬਲਜਿੰਦਰ ਕੌਰ ਈਓ ਮੈਮ ਦਾ, ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਉਹਨੇ ਸੁਝਾਅ ਦਿੱਤਾ ਸੀ ਐਮਐਲਏ ਸਾਹਿਬ ਨੂੰ ਕਿ ਕ੍ਰਾਈਮ ਨੂੰ ਆਪਾਂ ਕਿਵੇਂ ਠੱਲ ਪਾ ਸਕਦੇ ਹਾਂ। ਤਾਂ ਨਾਲ ਦੀ ਨਾਲ ਹੀ ਐਮਐਲਏ ਸਾਹਿਬ ਨੇ ਤੁਰੰਤ ਫੈਸਲਾ ਲੈਂਦਾ ਹੋਇਆ ਤਾਂ ਕੈਮਰੇ ਜਿਹੜੇ ਲਵਾਉਣ ਦੀ ਤਜਵੀਜ਼ ਦਿੱਤੀ ਹੈ ਤੇ ਅੱਜ ਉਹ ਲਾ ਕੇ ਉਦਘਾਟਨ ਕੀਤਾ ਸਾਡੇ ਐਮਐਲਏ ਸਾਹਿਬ ਦੇ ਸੁਪੁੱਤਰ ਸਰਦਾਰ ਗੁਰਮੀਤ ਸਿੰਘ ਜੀ ਨੇ। ਤਾਂ ਇਹਨੂੰ ਦੇਖਦੇ ਹੋਏ ਜਿੱਥੇ ਕ੍ਰਾਈਮ ਨੂੰ ਠੱਲ ਪਊਗੀ, ਉੱਥੇ ਮਾੜੇ ਅਨਸਰਾਂ ਨੂੰ ਵੀ ਇਹ ਇਸ ਚੀਜ਼ ਦੀ ਜਿਹੜੀ ਹੈ ਨੱਥ ਪਾਈ ਜਾ ਸਕੂਗੀ।
ਪਾਤੜਾਂ ਦੇ ਵਿੱਚ ਵੀ ਕਦੋਂ ਲਾਏ ਜਾਣਗੇ?
ਯਾਨੀ ਕਿ
ਜਿੱਦਣ ਘੱਗੇ ਲਾਇਆ, ਪਾਤੜਾਂ ਦੇ ਵਿੱਚ ਕੋਈ ਉਪਰਾਲਾ?
ਪਾਤੜਾਂ ਲੱਗੇ ਹੋਏ ਨੇ ਕੁਛ ਹੱਦ ਤੱਕ, ਜਿੱਥੇ ਕੋਈ ਮੰਨ ਲਓ ਲੋੜ ਹੈ ਜੀ, ਆਉਣ ਵਾਲੇ ਕੁਝ ਸਮੇਂ ਦੇ ਵਿੱਚ ਅਸੀਂ ਐਮਐਲਏ ਸਾਹਿਬ ਦੀ ਧਿਆਨ 'ਚ ਲਿਆਂਦਾ ਹੋਇਆ ਤੇ ਜਲਦੀ ਤੋਂ ਜਲਦੀ ਪਾਤੜਾਂ ਦੇ ਹਰ ਕੋਨੇ ਦੇ ਵਿੱਚ ਵੀ ਇਹ ਕੈਮਰੇ ਜਿਹੜੇ ਲਵਾ ਦਿੱਤੇ ਜਾਣਗੇ।
ਤੁਹਾਡਾ ਕਹਿਣਾ ਵੀ ਜੋ ਆਪਣੇ ਘੱਗੇ ਦੇ ਵਿੱਚ ਚੋਰੀਆਂ ਡਕੈਤੀਆਂ ਕੁਝ ਵੀ ਹੁੰਦਾ, ਉਹਨਾਂ ਤੇ ਵੀ ਨੱਥ ਪਾਈ ਜਾਊਗੀ ਹੁਣ, ਹਨਾ?
ਨਹੀਂ, ਬਿਲਕੁਲ ਜੀ, ਜਿਹੜੀ ਪਿੱਛੇ ਤੁਸੀਂ ਦੇਖਿਆ ਹੋਣਾ ਲੇਟੈਸਟ ਥੋੜ੍ਹੇ ਦਿਨ ਪਹਿਲਾਂ ਹੀ ਘੱਗੇ ਦੇ ਵਿੱਚ ਇੱਕ ਮਾੜੀ ਘਟਨਾ ਹੋਈ ਹੈ, ਚੋਰੀ ਹੋਈ ਸੀਗੀ, ਉਹਨੂੰ ਨੱਥ ਪਾਉਣ ਦੇ ਵਿੱਚ ਇਹ ਮੰਨ ਲਓ ਜਿਹੜੀ ਕੈਮਰਿਆਂ ਨੇ ਬਹੁਤ ਵੱਡਾ ਸਹਿਯੋਗ ਕੀਤਾ।
ਠੀਕ ਹੈ। ਚੋਰੀ ਹੋਈ ਸੀਗੀ। ਠੀਕ ਹੈ।
ਸੋ ਉਹਨੂੰ ਇਹ ਚਾਹੀਦੇ ਵੀ ਆ ਬਲਕਿ, ਔਰ ਜਿੱਥੇ ਸਰਕਾਰ ਲਾਉਂਦੀ ਹੈ, ਸਾਨੂੰ ਆਪਣੇ ਮੁਹੱਲਿਆਂ ਦੇ ਵਿੱਚ ਵੀ ਅਸੀਂ ਬਹੁਤ ਸਾਰੀਆਂ ਹੋਰ ਸੇਵਾਵਾਂ ਕਰਦੇ ਹਾਂ, ਤਾਂ ਸਾਨੂੰ ਆਪਣੇ ਆਪ ਪਰਸਨਲ ਤੌਰ 'ਤੇ ਵੀ ਮੈਂ ਤਾਂ ਕਹਿੰਦਾ ਵੀ ਹਰ ਗਲੀ ਮੁਹੱਲੇ, ਹਰ ਘਰ ਦੇ ਵਿੱਚ ਕੈਮਰੇ ਹੋਣੇ ਚਾਹੀਦੇ।
ਠੀਕ ਹੈ ਸਰ, thank you.
ਤੇ ਜਿਵੇਂ ਆਪਾਂ ਐਮਐਲਏ ਸਾਹਿਬ ਦੇ ਬੇਟੇ ਉਹਨਾਂ ਨੇ ਵੀ ਦੱਸਿਆ, ਇੱਧਰ ਐਸਡੀਓ ਸਾਹਿਬ ਨੇ ਵੀ ਸਾਰਾ ਡਿਟੇਲ ਦੱਸੀ ਹੈ ਤੁਹਾਨੂੰ, ਕਿਉਂਕਿ ਉਹਨਾਂ ਵੱਲੋਂ ਜਿਹੜਾ ਇਹ ਪ੍ਰੋਜੈਕਟ ਸਾਰਾ ਬਣਾਇਆ ਗਿਆ ਹੈਗਾ। ਤੇ ਇਹ ਮਤਲਬ ਕਿ ਆਪਣੀ ਮੰਗ ਸੀਗੀ ਇੱਥੇ, ਐਮਐਲਏ ਸਾਹਿਬ ਜਦੋਂ ਵੀ ਆਉਂਦੇ ਸੀਗੇ, ਲੋਕ ਪਬਲਿਕ ਮੰਗ ਕਰਦੀ ਸੀ ਉਹਨਾਂ ਕੋਲੋਂ ਵੀ ਆਪਣੇ ਥੋੜਾ ਜਿਹਾ ਪਾਣੀ ਦੀ ਸਮੱਸਿਆ ਹੈਗੀ ਕੁਛ ਏਰੀਏ 'ਚ, ਕਿਉਂਕਿ ਆਪਣੇ 70% ਵਾਂਗੂ ਪਹਿਲਾਂ ਪਾਣੀ ਦੀਆਂ ਲਾਈਨਾਂ ਪਈਆਂ ਹੋਈਆਂ ਸੀ, 30% ਏਰੀਆ ਜਿਹੜਾ ਨਵਾਂ ਡਿਵੈਲਪ ਜਿਵੇਂ ਹੋਈ ਜਾਂਦਾ ਉਹ ਰਹਿੰਦਾ ਸੀਗਾ। ਤੇ ਉਹਦੇ 'ਚ ਹੁਣ ਇਹ ਆਪਣੀਆਂ ਲਾਈਨਾਂ ਸਾਰੀਆਂ ਮਤਲਬ ਸਾਰਾ ਕਵਰ ਕੀਤਾ ਸਾਰਾ ਆਪਣਾ ਘੱਗਾ ਸ਼ਹਿਰ, ਉਹਦੇ 'ਚ ਲਾਈਨਾਂ ਪੈਣਗੀਆਂ ਤੇ ਬਾਕੀ ਕੁਝ ਪੁਰਾਣੀਆਂ ਲਾਈਨਾਂ ਜਿਵੇਂ ਦੱਸਿਆ ਵੀ ਉਹ ਰੀਪਲੇਸ ਹੋਣਗੀਆਂ।
ਵੀ ਜਿੱਥੇ ਵੀ ਜਿੱਥੇ ਪਾਣੀ ਦੀ ਸਪਲਾਈ ਹੁਣ ਤੱਕ ਨਹੀਂ ਹੋਈ ਸੀਗੀ, ਵੀ ਪਾਣੀ ਦੀ ਸਪਲਾਈ।
ਹਾਂਜੀ ਹਾਂ, ਉੱਥੇ ਪਾਣੀ ਦੀ ਸਪਲਾਈ ਜਾਊਗੀ।
ਠੀਕ ਹੈ।
ਹਾਂਜੀ ਹਾਂ, ਕਿਉਂਕਿ ਇੱਕ ਨਵਾਂ ਟਿਊਬਵੈੱਲ ਵੀ ਲੱਗ ਜਾਣਾ, ਪਹਿਲਾਂ ਹੀ ਆਲਰੇਡੀ ਆਪਣੇ 3 ਟਿਊਬਵੈੱਲ ਹੈਗੇ ਨੇਗੇ ਤੇ ਉਹਨਾਂ ਨਾਲ ਪਾਣੀ ਦਾ ਮਤਲਬ ਜੁਆਇੰਟ ਹੀ ਹੁੰਦਾ ਇਹ ਸਾਰਾ, ਮਤਲਬ ਕਿ ਸਾਡਾ ਜਿਹੜਾ ਕਨੈਕਸ਼ਨ ਹੁੰਦਾ ਜੁਆਇੰਟ ਹੀ ਹੁੰਦਾ, ਇਹ ਪਾਣੀ ਸਾਰੇ ਸ਼ਹਿਰ 'ਚ ਹੀ ਸਪਲਾਈ ਹੋਊਗਾ ਜਿਹੜਾ।
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਸਮੱਸਿਆ ਲੋਕਾਂ ਦੀ ਜਿਹੜੀ ਹੈ ਐਮਐਲਏ ਸਾਹਿਬ ਵੱਲੋਂ ਬਹੁਤ ਹੀ ਆਪਣਾ ਮਤਲਬ ਕਿ ਉਹ ਕਰਕੇ ਐਫਰਟ ਕਰਕੇ ਤੇ ਆਪਣਾ ਸੀਐਮ ਸਾਹਿਬ ਨੂੰ ਮਿਲ ਕੇ ਬਕਾਇਦਾ ਸਾਰਿਆਂ ਤੋਂ ਮਤਲਬ ਕਿ ਇਹ ਜਿਹੜਾ ਅਪਰੂਵ ਕਰਵਾਇਆ ਤੇ ਜਲਦੀ ਹੁਣ ਜਿਵੇਂ ਦੇ ਇਹ 6 ਮਹੀਨਿਆਂ ਦੇ ਅੰਦਰ ਅੰਦਰ ਕੰਪਲੀਟ ਹੋ ਜਾਊਗਾ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਅਸੀਂ ਐਮਐਲਏ ਸਾਹਿਬ ਨੂੰ ਵੀ ਤੇ ਉਹਨਾਂ ਦਾ ਆਪਣੇ ਸਾਰਿਆਂ ਦਾ ਸਰਕਾਰ ਦਾ ਧੰਨਵਾਦ ਕਰਦੇ।
ਕਰ ਲੈ ਇੱਕ ਮਿੰਟ।
ਠੀਕ ਹੈ।
ਪਲਾਂਟ ਵੀ ਲਗਾਵਾਂਗੇ।
ਕਿੰਨੀ ਲਾਗਤ ਤੇ ਕਿੰਨੇ ਸਮੇਂ 'ਚ?
ਇਹ 3.63 ਕਰੋੜ ਦਾ DPR project ਸੀਗੀ ਤੇ ਟੈਂਡਰ ਅਲੋਟਮੈਂਟ ਤਾਂ ਇਸ ਤੋਂ ਘੱਟ ਹੋਏਗੀ, ਕਿਉਂਕਿ ਇਸ ਡਿਪਾਰਟਮੈਂਟ ਚਾਰਜਿਸ ਜਿਹੜੇ B&R ਵਗੈਰਾ ਨੂੰ ਵੀ ਸਾਨੂੰ ਦੇਣੇ ਪੈਣਗੇ ਇਹਦੇ ਵਿੱਚ।
ਪਾਣੀ ਸਪਲਾਈ ਕਿੱਥੋਂ ਲਈ ਜਾਊਗੀ ਪਾਣੀ ਦੀ?
ਪਾਣੀ ਸਪਲਾਈ ਲਈ ਇੱਕ ਅਸੀਂ ਨਵਾਂ ਟਿਊਬਵੈੱਲ ਅਸੀਂ ਲਗਾ ਰਹੇ ਹਾਂ ਤਾਂ ਕਿ ਨਹਿਰੀ ਪਾਣੀ, ਵੈਸੇ ਆਉਣ ਵਾਲੇ ਟਾਈਮ 'ਚ ਤਾਂ ਨਹਿਰੀ ਪਾਣੀ ਦਿੱਤਾ ਜਾਊਗਾ, ਬਟ ਐਮਰਜੈਂਸੀ ਕੇਸ ਕਈ ਵਾਰੀ ਉੱਥੇ ਬੰਦੀ ਹੁੰਦੀ ਹੈ ਤਾਂ ਅਸੀਂ ਇੱਕ ਟਿਊਬਵੈੱਲ ਵੀ ਨਵਾਂ ਨਾਲ ਲਗਾ ਕੇ ਦੇ ਰਹੇ ਹਾਂ। ਆਲਰੇਡੀ ਵੀ ਦੋ ਟਿਊਬਵੈੱਲ ਚੱਲਦੇ ਨੇ ਸ਼ਹਿਰ 'ਚ।
ਕਿਉਂਕਿ ਆਪਣੇ ਸੀਵਰੇਜ ਦੀ ਘੱਗੇ ਪਿੰਡ 'ਚ ਬਹੁਤ ਜ਼ਿਆਦਾ ਕਮੀ ਸੀਗੀ।
ਸੀਵਰੇਜ ਦਾ ਇਹ ਪ੍ਰੋਜੈਕਟ ਨਹੀਂ ਮੈਡਮ, ਅਜੇ ਵਾਟਰ ਸਪਲਾਈ ਦਾ ਹੀ ਪ੍ਰੋਜੈਕਟ ਹੈ।
ਠੀਕ ਹੈ, ਵਾਟਰ ਸਪਲਾਈ
ਹਾਂਜੀ, ਸੀਵਰੇਜ ਦਾ ਪ੍ਰੋਜੈਕਟ ਅਜੇ ਆ ਰਿਹਾ।
ਠੀਕ ਹੈ ਸਰ।
ਸਰ, ਤੁਹਾਡਾ ਨਾਂ ਤੇ ਡੈਜ਼ਿਗਨੇਸ਼ਨ?
ਮੈਂ ਅਰਵਿੰਦਰ ਸਿੰਘ, SDO, ਆਪਣਾ ਵਾਟਰ ਸਪਲਾਈ ਸੀਵਰੇਜ ਬੋਰਡ ਪਟਿਆਲਾ।
ਮੈਡਮ ਜੀ, ਥੋੜ੍ਹਾ ਇੱਧਰੋਂ ਆ ਜਾਓ, ਇੱਧਰੋਂ ਆ ਜਾਓ। ਕੈਮਰੇ ਲਾਏ ਗਏ ਨੇ ਸਰਕਾਰ ਵੱਲੋਂ, ਉਪਰਾਲਾ ਵਧੀਆ ਕੀਤਾ ਹੈ। ਕਿਵੇਂ ਲੱਗਦਾ ਜਿਹੜਾ ਸਰਕਾਰ ਦਾ ਉਪਰਾਲਾ?
ਸਾਨੂੰ ਇਹ ਕੈਮਰਾ ਉਪਰਾਲਾ ਬਹੁਤ ਸੋਹਣਾ ਲੱਗ ਰਿਹਾ ਜੀ, ਕਿਉਂਕਿ ਬੰਦੇ ਦਿਨ ਦੇ ਵਿੱਚ ਤਾਂ ਨਿਗਰਾਨੀ ਕਰ ਸਕਦੇ ਨੇ। ਜਿਹੜਾ ਕੈਮਰਾ ਜੀ, ਇਹ ਰਾਤ ਨੂੰ ਵੀ ਕੋਈ ਯਾਨੀ ਕਿ ਕਿਸੇ ਤਰ੍ਹਾਂ ਦਾ ਕੋਈ ਇਨਸਾਨ ਗਲਤ ਕੰਮ ਨਹੀਂ ਕਰ ਸਕਦਾ, ਕਿਉਂਕਿ ਉਹ ਕੈਮਰੇ ਦੇ ਵਿੱਚ ਆ ਕੇ ਫੜਿਆ ਜਾਣਾ ਹੈ। ਜਿਵੇਂ ਤੁਹਾਨੂੰ ਸਾਡੇ ਪਹਿਲਾਂ ਮੈਡਮ ਜੀ ਨੇ ਦੱਸਿਆ ਹੀ ਹੈ ਜੀ ਵੀ ਜਿਹੜੀ ਸਾਡੇ ਚੋਰੀ ਹੋਈ ਸੀ, ਉਹ ਰਾਤ ਨੂੰ ਹੀ ਹੋਈ ਸੀ। ਅਗਰ ਜੇ ਇਹ ਕੈਮਰੇ ਨਾ ਲੱਗੇ ਹੁੰਦੇ ਤਾਂ ਚੋਰ ਨਹੀਂ ਫੜੇ ਜਾਣੇ ਸੀ, ਜਾਂ ਇਹ ਹੁੰਦਾ ਵੀ ਸ਼ੱਕ ਦੇ ਆਧਾਰ ਤੇ ਹੋਰ ਵੀ ਕਾਫੀ ਬੰਦੇ ਚੱਕੇ ਜਾਣੇ ਸੀ, ਉਹਨਾਂ ਤੇ ਵੀ ਗਲਤ ਹੁੰਦਾ ਜੀ। ਹੁਣ ਕੈਮਰਾ ਕਰਕੇ ਉਹ ਸਹੀ ਬੰਦੇ ਫੜੇ ਗਏ।
ਮੈਂ ਤੀਜੀ ਅੱਖ ਮਾੜੀ ਹੈ, ਮਾੜੀ ਅਨਸਰ ਨਜ਼ਰ ਰੱਖੂ ਪੂਰੀ।
ਹਾਂਜੀ, ਹਾਂਜੀ।
ਠੀਕ ਹੈ, ਆਪਣਾ ਸਾਰਾ ਘੱਗਾ ਏਰੀਆ ਕੈਮਰੇ ਦੀ ਮਤਲਬ ਉਹਦੇ 'ਚ ਆ ਗਿਆ।
ਬਿਲਕੁਲ ਜੀ, ਸਾਨੂੰ ਜਾਣੀ ਕਿ ਬਹੁਤ ਜ਼ਿਆਦਾ ਨਸ਼ਿਆਂ ਦਾ ਦੌਰ ਵੀ ਘਟ ਗਿਆ ਜੀ ਇਹਦੇ ਕਾਰਨ, ਕਿਉਂਕਿ ਬੱਚੇ ਡਰਨ ਲੱਗ ਗਏ ਜੀ ਨਾ ਵੀ ਕੈਮਰੇ ਲੱਗੇ।
ਠੀਕ ਹੈ ਸਰ, ਕਿਉਂਕਿ ਘੱਗੇ 'ਚ ਇਹ ਵੀ ਮੁੱਖ ਸਵਾਲ ਹੈ, ਘੱਗੇ 'ਚ ਨਸ਼ਾ ਵੀ ਬਹੁਤ ਜ਼ਿਆਦਾ ਹੈ ਨਾ?
ਹਾਂਜੀ, ਨਸ਼ਾ ਬਹੁਤ ਜ਼ਿਆਦਾ ਸੀ, ਤਾਂ ਕਿ ਉਹ ਬੱਚੇ ਬਹੁਤ ਜ਼ਿਆਦਾ ਹੁਣ ਕੈਮਰੇ ਤੋਂ ਡਰਦੇ ਨੇ ਵੀ ਅਸੀਂ ਕੈਮਰੇ ਦੀ ਨਿਗਰਾਨੀ 'ਚ ਨਾ ਆ ਜਾਈਏ। ਤੇ ਹੋਰ ਵੀ ਸਕੂਲ ਵਾਲੇ ਜਿਹੜੇ ਬੱਚੇ ਉਰੇ ਖੜ੍ਹਦੇ ਸੀ ਜੀ, ਉਹ ਬੱਚੇ ਵੀ ਸਕੂਲ ਦੇ ਅੱਗੇ ਖੜ੍ਹਨੋਂ ਹਟ ਗਏ ਜੀ, ਕਿਉਂਕਿ
ਠੀਕ ਹੈ, ਤੁਸੀਂ ਇੱਕ ਸਵਾਲ ਹੋਰ ਹੈ MLA ਸਾਹਿਬ, ਪਰ ਤੁਸੀਂ ਕੀ ਕਹਿਣਾ ਚਾਹੋਗੇ, ਆਪਣਾ ਜੋ ਪਿੰਡ ਹੈ ਘੱਗਾ, ਉਹ ਵਿਕਾਸ ਵੱਲ ਜਾ ਰਿਹਾ ਹੈ ਹੁਣ।
ਹਾਂਜੀ। ਹਾਂਜੀ।
ਠੀਕ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਉਹਦੇ ਬਾਰੇ ਤਾਂ ਇਹੀ ਹੈ ਜੀ ਵੀ ਦੇਖੋ, ਸਰਕਾਰਾਂ ਪਹਿਲਾਂ ਵੀ ਬਹੁਤ ਆਉਂਦੀਆਂ ਸੀ ਜੀ ਤੇ ਚਲੀਆਂ ਗਈਆਂ, ਪਰ ਜੋ MLA Sardar Kulwant Singh ਬਾਜੀਗਰ ਨੇ ਘੱਗੇ ਨੂੰ ਦਿੱਤਾ ਜੀ, ਉਹਦੇ ਬਾਰੇ ਮੈਂ ਨਹੀਂ ਇਕੱਲਾ, ਸਾਰਾ ਨਗਰ ਹੀ ਇੰਨਾ ਖੁਸ਼ ਹੈ ਜੀ ਵੀ ਜਿੰਨਾ ਉਹਨਾਂ ਨੇ 70 ਸਾਲ 'ਚ ਨਹੀਂ ਕੀਤਾ, ਇਹਨਾਂ ਨੇ 2 ਸਾਲ 'ਚ ਕਰਕੇ ਦਿਖਾਤਾ ਜੀ।
ਠੀਕ ਹੈ। ਠੀਕ ਹੈ। ਠੀਕ ਹੈ।